नशे के खिलाफ चलाई मुहिम मुकतसर साहब पुलिस को बहुत बड़ी सफलता मिली जब साम लैड बाय एस पी डी साहब एन डी एस पी डी तो इंचार्ज सीआईए वन तो सारी टीम ने इंफॉर्मेन बेसिस पर एक बड़ा चंगा ट्रैक लाया एल ये इनफोरमेसू कि काफ़ी भारी मात्रा के जो चौदह पोस्ट है झारखंडों तो चलिया तो ये मुक्तसर मुक्तर पहुंचना है ਇਦੇ ਰਿਗਾਰਡਿੰਗ ਪਿਛਲੀ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ ਸਾਰੀ ਜਿੱਤਾਰੀ ਬਾਅਦ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਨੂੰ ਰੋਕਿਆ ਜਾਵੇਗਾ ਤੇ ਪਰਸੋ ਰਾਤ ਅਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਇੱਥੇ ਅਨਦਰ ਪਹੁੰਚਣਾ ਜੋ ਹੈ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਸਾਰੀ ਸਾਰੀ ਟੀਮਾਂ ਨੇ ਸੋਰਾ ਸੋਰਾ ਬਹੁਤ ਰਾਤ ਲਾਵੇ ਇਹਨਾਂ ਨੂੰ ਇੱਕ ਸ਼ਕਤੀ ਕੈਂਟਰ ਮਿਲਿਆ ਜੇ ਜੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਤਰਜ ਦੇ ਵਿੱਚ ਪਈ ਗਈ ਸੀ ਕੀ ਸਮਾਨ ਲੈ ਕੇ ਜਾ ਰਹੇ ਹੋ ਕਿ ਕਹਿੰਦੇ ਕਿ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਟੋੜੇ ਪੋਚ ਦੀ ਮਿਲੀਆਂ ਉਸ ਤੋਂ ਬਾਅਦ ਇੱਕ ਪ੍ਰੋਸੈਸ ਹੈਗਾ ਇਹ ਸਾਰੇ ਟੋੜੇ ਪੋਚ ਦੀ ਬੋਰੀਆਂ ਨੂੰ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ ਦੇਖ ਕੇ ਤੁਹਾਨੂੰ ਲੱਗਦਾ ਸੀ ਕਿ 15 ਕੁਇੰਟਲ ਬਟ ਗ੍ਰੈਜੂਲੀ ਜਿਵੇਂ ਜਦ ਮੈਜ਼ਰਮੈਂਟਸ ਹੋਂਦੀ ਗਈ ਇਹ ਜੋ ਟੋਟਲ ਸਮਾਨ ਹੈਗਾ ਇਹ 27 ਕੁਇੰਟਲ ਦੇ ਆ ਕੇ ਖੜਾ ਹੋਇਆ ਇਹਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਇਹ 36 ਸਾਲ ਤੇ 20 ਸਾਲ ਦੇ ਹੋ ਗਏ ਆ अगेन ਇਹ ਹੈਗੇ ਆ ਡਰਾਈਵਰ ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਔਲਦੀ ਬਹਾਰ ਰਹੀ ਹੈ ਉਹ ਬੰਦੇ ਨੂੰ ਵੀ ਜਲਦ ਜਲਦ ਫੜ ਕੇ ਅੰਦਰ ਦਿੱਤਾ ਜਾਏ ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ ਉਹ ਪ੍ਰਾਪਰਟੀ ਵੀ ਨਹੀਂ ਬਚੀ ਸਾਰੀ ਪ੍ਰਾਪਰਟੀ ਅਸੀਂ ਐਟੈਚ ਕਰਾ ਦੇਣੀ ਉਹਦੀ ਚਾਹ ਭਾਵੇਂ ਉਹ ਘਰ ਹੋਵੇ ਚਾਹ ਭਾਵੇਂ ਉਹਦੀ ਗੱਡੀਆਂ ਹੋਣ ਸਾਰੀ ਜੋ ਇਕਨੋਮਿਕ ਪ੍ਰਸੀਡ ਹੈਗੇ ਹੈ ਇਸ ਕ੍ਰਾਈਮ ਦੇ ਉਹ ਨਾਲ ਹੀ ਜਾਣਗੇ ਇਸ ਤੋਂ ਇਲਾਵਾ ਅਸੀਂ ਇੱਕ ਕੈਂਟਰ ਜੋ ਹੈਗਾ ਉਹ ਬਰਾਮਦ ਕੀਤਾ ਨਾਲ 90 ਘੱਟੇ ਜੋ ਹੈਗੇ ਜੋ ਟੋਟਲਿੰਗ 72 ਕੁਇੰਟਲ ਇਹ ਮੌਕੇ 'ਚ ਲਾਗਤ ਹਲੇ ਜੋ ਇਹਨਾਂ ਦੀ ਜੋ ਮੁਰਲੀ ਪਿੱਛੇ ਚੱਲ ਰਹੀ ਹੈ ਮੁਖਸ਼ਦ ਦੇ ਵਿੱਚ ਹੀ ਆ ਰਿਹਾ ਮੇ ਨੇਮ ਵਗੈਰੇ ਨਹੀਂ ਡਿਸਕਲੋਸ ਕਰਾਂਗਾ ਕਿ ਹਲੇ ਕੱਦ ਦੇ ਜੋ ਆਪਰੇਸ਼ਨ ਆਏਗਾ ਇਟ ਇਸ ਸਿਲ ਇਨ ਕੌਨ ਗੋ ਜਿਵੇਂ ਅਗਲਾ ਬੰਦਾ ਸਾਡੇ ਕੋਲ ਆਂਦਾ ਹੈ ਵੀ ਆਰ ਸ਼ੋਰ ਕਿ ਉਹਦੇ ਤੋਂ ਤੁਹਾਨੂੰ ਹੋਰ ਵੀ ਰਿਕਵਰੀ ਨਹੀਂ ਹੋਣੀ। ਥੋੜੀ ਸਮਾਂ ਲਵੇਗੀ। ਮੁਖਸ਼ਦ ਹੀ ਹੈ ਜੀ ਜੋ ਸਾਡੇ ਕੋਲ ਜਿਨੇ ਕਿ ਜਿਨੇ ਬੁਲਾਇਆ ਮੰਗਾਇਆ ਸਮਾਂ। ਕੋ ਬੇਸਿਕਲੀ ਕਿੰਗ ਪਿੰਨ ਹੈਗਾ ਪੂਰੇ ਆਪਰੇਸ਼ਨ ਦਾ। ਉਹ ਦੋ ਐ ਉਹ ਮੁਕਸਦ ਹੈ ਨਾ ਕਿ ਪਹਿਲਾਂ ਇਹ ਤੁਹਾਨੂੰ ਦੱਸ ਦਿਆਂ ਕਿ ਤੁਹਾਨੂੰ ਨਹੀਂ ਇਹਨਾਂ ਦੇ ਪੁਰਾਣੇ ਕੋਈ ਵੀ ਪਰਚੇ ਨਹੀਂ ਹੈਗੇ ਜੀ ਦੋਨੋਂ ਮੁੰਡੇ ਦੇ ਬਾਕੀ ਜੁਮੇਨ ਅਕੀਦ ਹੋ ਰਹੇ ਚਲੇ ਉਹ ਦੋ ਦਿਨ ਚਲੇ ਨਾ ਉਹ ਸਟੇਟਰ ਕ੍ਰੋਸ ਕਰਦੇ ਪਹੁੰਚੇ ਹੋਣੇ ਹੀ ਝਾਰਖੰਡ ਤੋਂ ਸ਼ੁਰੂ ਹੋਇਆ ਸੀ ਸਾਰਾ ਹੈਗਾ ਇਹ ਇਹਨਾਂ ਦਾ ਜੋ ਮੋਡਸ ਆਫ ਅਪਰੈਂਟੀ ਹੈਗਾ ਜਿਸ ਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜਿਉਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਨਾ ਗੱਡੀਆਂ ਤੇ ਲਿਖਿਆ ਹੁੰਦੇ ਅਸੀਂ ਥੋੜਾ ਜਿਹਾ ਗਰੀਜ਼ ਕਰਦੇ ਬਟ ਸਾਡੀ ਇਨਫੋਰਮੇਸ਼ਨ ਬੜੀ ਪੁਕਤਾ ਸੀ ਤੇ ਇਸ ਕਰਕੇ ਰੋਕਿਆ ਗਿਆ ਕਿ ਬਾਕੀ ਨਾਤੀ ਜੋ ਕੁਝ ਗਿਚ ਹੈਗੀ ਹੈ ਆ ਜਿਨਾਂ ਨੂੰ ਪੇਸ਼ ਕੀਤਾ ਜਾਏਗਾ 포ਟ ਦੇ ਵਿੱਚ ਨਤੀਜਾ ਮਨ ਲੁੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਅੰਦਰ ਬਚੀ ਹੋਈ ਹੈ ਫਿਰ ਕੋਈ ਬਾਇਅ ਤੋਂ नहीं नहीं कोई हाल इधर कोई गल नहीं आई है इन्होंने ऑन आर्मी ड्यूटी स्पेसिफिकली लिखाया थी बाकी नाकी नहीं कोई क्रॉस कर सकता तो लोग तो बहुत बड़ी बड़ी बात कर रहे और बहुत सारे ऐसे जिनको आर्मी ड्यूटी लिखी है जहां से होने की जरूरत नहीं है क्या एंबुलेंस लगा के अगर इनके लिए कोई अपील करना चाहोगे मैं जी मेरी अपील दो है जी एक है पब्लिक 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 के नाल पब्लिक ड्यूटी ਰੀਸੈਂਟਲੀ ਆਸੀ ਕਮਿਊਨਿਟੀ ਲੀਡਿੰਗ ਪੀਸੀ ਬਸਟੈਂਡ ਦੇ ਵਿੱਚ ਜੇਗੇ ਰਿਗਾਰਡਿੰਗ ਸਨ ਫਾਈਨ ਹੌਟਸਪੌਟ। ਇਹਨਾਂ ਦੇ ਵਿੱਚੋਂ 3 ਹੌਟਸਪੌਟ ਅਲਰੇਡੀ ਰੇਟਾ ਹੋ ਚੁੱਕੀਆਂ ਨੇ ਜਿਸ ਜਾਣ ਵਾਲੇ ਸੀ ਇਹ ਪੜਨ ਵਾਲੇ ਸੀ ਇਹ ਪੜੇਗਾ। ਇਸ ਤੋਂ ਬਾਅਦ ਜੋ ਸਾਡਾ ਅਗਲਾ ਪੜਾਅ ਹੈਗਾ ਅਸੀਂ ਚਲਾ ਅਸੀਂ ਸਾਰੀ ਮੀਟਿੰਗਾਂ ਕਰਨ ਲੱਗੇ ਪਿੰਡਾਂ ਦੇ ਤੇ ਇਸ ਤੋਂ ਇਲਾਵਾ ਇੱਕ ਅਸੀਂ ਵਾਲੀਬਾਲ ਦਾ ਕੰਪੀਟੀਸ਼ਨ ਰੱਖ ਰਹੇ ਨੈਕਸਟ ਵੀਕਐਂਡ ਫਰਡੇਸ ਅਤੇ ਸੰਡੇ ਤੇ ਅਸੀਂ ਸਾਰੇ ਜੋ 250 ਪਿੰਡ ਸਾਡੇ ਹੈਗੇ ਆ ਜिले ਦੇ ਸਾਰੇ ਪਿੰਡੋਂ ਇੱਕ ਇੱਕ ਟੀਮ ਹੋਣੀ ਹੈ ਉਹ ਦੇਖ ਇਹ ਉਹਦੇ ਕਾਫੀ ਚੰਗੇ ਐਸੀ ਪ੍ਰਾਈਸ ਦੇ ਇੱਕ ਅਵੇਅਰਨੈਸ ਪ੍ਰੋਗਰਾਮ ਜੋ ਹੋਏਗਾ ਨਸ਼ਿਆਂ ਦੇ ਖਿਲਾਫ ਅਸੀਂ ਚਲਾਣਾ ਸ਼ੁਰੂ ਕਰਦੇ ਹਾਂ ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥੇ ਤੁਹਾਨੂੰ ਇਨਫਰਮੇਸ਼ਨ ਮਿਲਦੀ ਹੈ ਜਿਸ ਤੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਚਨੀ ਪਰੇਸ਼ਾਨ ਤੇ ਉਹਦੀ ਜੇਦੇ ਕੋਈ ਵੀ ਇਨਫਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੌਂਸਿਵ ਹਾਉ ਇਹਦੇ ਸਪੈਸੀਫਿਕਲੀ ਹੁਣ ਸਾਡੀ ਮੁਹੀਬ ਜੋ ਹੈ ਨਸ਼ਿਆਂ ਦੇ ਖਿਲਾਫ तो मे है जोड़े तो है क्रिमिनल जो स्मगलिंग कर रहे हैं तो यह चेतावनी है कि पड़के भी अंदर देंगे तो भी अटैच करा हूँ रिसेंटली इन दास्ट वन मंथ सात केसिस है प्रॉपर्टी अटैच करके कॉम्पीटेंट अथॉरिटी को देखते हैं जो सांफर्मेन आते जाते हैं अभी सारे शेयर भी करेंगे तो मैं यही गल क्लीयर करना चाह रहा है बार बार कि प्रॉपर्टियाँ अटैच होनी घर अटैच होने ਤੇ ਜਗੜੀਆਂ ਅਟੈਚ ਹੋਣੀ ਹੈ ਕੁਝ ਨਹੀਂ ਛੱਡਿਆ ਜਾਊਗਾ ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਸਾਫ਼ੁੱਥਰੇ ਕੰਮ ਕਰੋ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਸਾਰੇ ਡਰਗਸ ਦੇ ਇਸ ਨੂੰ ਆਸਿ ਮਗਰ ਲੱਗੇ ਜਿਹਨੇ ਵੱਡੇ ਸਮਗਲੇ ਜਾਈਗੇ ਉਹ ਪਜਾਦ ਦੇ ਕੀ ਮਤਲਬ ਚੀਜ਼ ਨਹੀਂ ਆ ਰਹੀ ਤੁਹਾਨੂੰ ਪਤਾ ਕਿ ਉਹ ਵੱਡੇ ਜਿਹਨੂੰ ਚਿੱਟੇ ਬੀਨ ਹੋਈ ਹੋਏਗੀ ਆਪਰੇਸ਼ਨ 18 ਦਿਨ ਤੋਂ ਹਿੰਦੂਵਾਲਾ ਹੋ ਰਿਹਾ ਤੇ ਪਿਛਲੇ ਹਫਤੇ ਦੇ ਵਿੱਚ ਅਸੀਂ 100 ਗ੍ਰਾਮ ਹੈਰੋਇਨ ਦੇ ਦੋ ਤਿੰਨ ਪੱਤੇ ਵੀ ਲੱਭੇ ਤੇ ਇੱਥੇ ਜੋ ਆਪਣੀ ਸਮਗਲਿੰਗ ਹੈਗੀ ਇਹ ਸਾਨੂੰ ਨਜ਼ਰ ਆ ਰਿਹਾ ਹੈ ਕਿ ਹੁਣ ਜ਼ਿਆਦਾ ਫਾਰਮਾਸਿਊਟਿਕਲਸ ਵਾਲੀ ਸਾਈਡ ਜਾ ਰਹੀ ਹੈ ਤੇ ਫਾਰਮਾਸਿਊਟਿਕਲਸ ਦੇ ਲਈ ਅਸੀਂ ਸਪੈਸ਼ਲ ਜੋ ਹੈਗੇ ਆ ਇੱਕ ਚੈਕਿੰਗ ਆਫ ਮੈਡੀਕਲ ਸ਼ਾਪਸ ਵੀ ਹੋਏ ਗਏ ਹਨ ਜੋ ਕਿ ਗੋਲੀਆਂ-ਗੋਲੀਆਂ ਬਚਨ ਦਾ ਕੰਮ ਕਰ ਰਹੇ ਅਸੀਂ ਅਗਲੀ ਨੂੰ ਇਹ ਦੇਖਾਂਗੇ